ਤੁਸੀਂ ਆਸੇ-ਬੋਸੇ ਲੋਕਾਂ ਦਾ ਜੀਣਾ ਮਹਾਨ ਕੀਤਾ ਵੇ ਤੈਨੂੰ ਨਹੀਂ ਐਮਐਲਏ ਤਾਂ ਕੁਛ ਨਹੀਂ ਜਿਹੜੀ ਮੈਂ ਕਹੀ ਨਹੀਂ ਕੰਨਾ ਮੈਨੂੰ ਨੱਜਾ ਪਰਨੇ ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱ데-ਕੱ데 ਕੀ-ਕੀ ਹੋਣਿਆ ਕੋਈ ਵੀ ਗੁਮਾਤ ਉਹ ਸੇ ਬੰਦੇ ਨੇ ਕਹਿਤਾ ਤੋਂ ਬਾਅਦ ਜਾ ਤਾਂ ਇਹ ਘਰ ਛੱਡ ਜਾਓ ਪਿੰਡ ਛੱਡ ਜਾਓ ਜਾਂ ਸੁਧਰ ਜਾਓ ਦੋ ਗੱਲਾਂ ਨੇ ਜਿਹੜੀ ਕੁਟਰੀ ਛੱਡ ਜਿਹੜਾ ਮੈਂ ਨਸ਼ੇੜੀ ਦੀ ਗੱਲ ਕਰ ਰਿਹਾ ਵਾਂ ਜੇ ਆ ਕੇ ਮੈਂ ਤੈਨੂੰ ਦੱਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ ਇੰਨਾ ਨਹੀਂ 10 ਮਿੰਟ ਲਾ ਤੇ ਖੁੱਲਣ ਨੂੰ ਤੁਰ ਜਾ ਇਹ ਤੋ ਆਦਮੇ ਦੁਆਰਾ ਇਦਾਂ ਨਹੀਂ ਬੋਲਣਾ ਨਹੀਂ ਸਰ ਉਹ ਜਿਹੜਾ ਮੈਨੂੰ ਸੁਣ ਲੈ ਜਿਹੜੀ ਵੀ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਚੱਲੂਆ ਤੁਸੀਂ ਆਸੇ ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਵੇ ਤੈਨੂੰ ਨਹੀਂ ਐ ਮੈਂ ਤਾਂ ਤਾਂ ਕੁਛ ਨਹੀਂ ਜਿਹੜੀ ਮੈਂ ਕਹੀ ਨਹੀਂ ਕੰਨਾ ਮੈਨੂੰ ਨੱਜਾ ਪੜਨੇ ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ ਕੋਈ ਵੀ ਭੱਲਰ ਦਾ ਕੰਮ ਕਰਦੀ ਹੈ ਕੋਈ ਮੈਂ ਜਿਹੜੇ ਤੈਨੂੰ ਗੱਲ ਕੰਨਾ ਕੋਈ ਮਾਫੀ ਦਾ ਖੰਨਾ ਨਹੀਂ ਹੋਣਾ ਠੀਕ ਹੈ ਸਰ ਜਿਹੜਾ ਸਰਪੰਚ ਸਾਹਿਬ ਹੋ ਗਿਆ ਮੈਨੂੰ ਦੱਸ ਦੇ ਠੀਕ ਹੈ ਠੀਕ ਹੈ ਜੀ ਕੋਈ ਨਹੀਂ ਕੁਝ ਮੰਨੇ ਨੇ ਕਹਿਤਾ ਤੋਂ ਬਾਅਦ ਜਾ ਤਾਂ ਇਹ ਘਰ ਛੱਡ ਜਾਓ ਪਿੰਡ ਛੱਡ ਜਾਓ ਜਾਂ ਸੁਧਰ ਜਾਓ ਦੋ ਗੱਲਾਂ ਨੇ ਮੈਂ ਜਿਹੜੀ ਗੱਲ ਕਹਿ ਰਿਹਾ ਜਾਂ ਤਾਂ ਘਰ ਛੱਡ ਜਾਓ ਛੱਡ ਦੇਣ ਜੂ ਛੱਡ ਜਾਓ ਕਿਤੇ ਹੋਰ ਚਲ ਜਾਓ ਬਹੁਤ ਦੁਖੀ ਨੇ ਲੋਕ ਆਣ ਕੇ ਸਾਡੇ ਪਿੰਡ ਨੇ ਮੇਰੇ ਕੋਲੇ ਹੋਰ ਵੀ ਪਿੰਡ ਜਿੰਮੇ ਕਿਤੇ ਗਾ ਜਾਨੀ ਗਾ ਰੋਏ ਦੀ ਵੀ ਕਿਸੇ ਨੂੰ ਮਾਰਾ ਚੰਗਾ ਬੋਲਣਾ ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲੈਣੀ ਆ ਕਾਕਾ ਜੇ ਕੁਝ ਵੀ ਨਾ ਇੱਕ ਲਾਜੀ ਉੱਚਾ ਬੋਲ ਕੇ ਆ ਉਹਦਾ ਆਧਾਰ ਇਹਦੀ ਵੀਡੀਓ ਬਣਾ ਲਈ ਫਿਰ ਮੈਂ ਦੱਸੂਗਾ ਉਧਰੋਂ ਬਹੁਤ ਸ਼ਿਕਾਇਤ ਆਈਆਂ ਨੇ ਉਧਰਲੇ ਪਾਸੇ ਕਰਾ ਦੇ ਬੱਚਿਆਂ ਨੂੰ ਪੈਂਦਾ ਹੋ ਜਾ ਜਾਵਾਂ ਪਰ ਰੱਖਣਾ ਗਾ ਤੇ ਮੈਂ ਜਿਹੜੀ ਗੱਲ ਕਹਤੀ ਆ ਕੁਝ ਨਹੀਂ ਹੈਗਾ ਇਹ ਪਿੰਡ ਦਾ ਮੁਖੀ ਆ ਨਹੀਂ ਹਾਂਜੀ ਪਤਾ ਹੀ ਨਹੀਂ ਠੀਕ ਹੈ ਨਾ ਫਿਰ ਕਿੰਨਾ ਦੁਖੀ ਹੋਊਗਾ ਜਿਹਨੇ ਕੱਟ ਕੇ ਕਰਕੇ ਬੁਲਾ ਸਾਨੂੰ ਤੁਹਾਡੇ ਅੰਦਰ ਤੋਂ ਉਹ ਮੰਨਦੇ ਕਿ ਗੁੱਤਾਂ ਨੂੰ ਅੰਦਰ ਹੀ ਰੱਖਦੇ ਉਹ ਆ ਜਿਹੜੀ ਕੁਤੇ ਦੀ ਛੜ ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ ਜਾ ਕੇ ਮੈਂ ਤੈਨੂੰ ਦੱਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ ਇੰਨਾ ਨਹੀਂ 10 ਮਿੰਟ ਲਾਤੇ ਖੁੱਲਣ ਨੂੰ ਦਵਾਜਾ ਉਹ ਮੈਂ ਕੰਮ ਕਰਨ ਗਈ ਸੀ ਕਿੱਥੇ ਦੇ ਘਰੇ ਇੰਨਾ ਬੋਲੀ ਨਾ ਹੈਗਾ ਜੀ ਜੋ ਕੇ ਬੋਲਦੇ ਕੋਈ ਵੀ ਕਹਿਤਾਂ ਨਹੀਂ ਕਾਕਾ ਤੁਹਾਡੇ ਕੋਲ ਜਿਵੇਂ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲ ਵਾ ਜਿਹੜਾ ਗਲਤ ਰੋਕਣਾ ਤੁਸੀਂ ਠੀਕ ਆ ਨਹੀਂ ਮੇਰਾ ਗੇਟ ਹੈ ਆਪਸ਼ ਗਾਰਡ ਦੀ ਗੰਨ ਨਹੀਂ ਬੰਦ ਦੇਣਾ ਠੀਕ ਹੈ ਗੇਟ ਤਖੜੇ ਬਣੋ ਆਪ ਸਿਪਾਹੀ ਬਣੋ ਠੀਕ ਆ ਉਹ ਐਡਾ ਵੱਡ ਉਹ ਜਿਹੜਾ ਤੁਹਾਡੇ ਵਿਚਾਰਿਆਂ ਦੇ ਅੰਦਰੋਂ ਬਾੜ ਨੂੰ ਬਾਹਰ ਨਿਕਲਣ ਵਾਲ ਕੀਤਾ ਪਿਆ ਉਹ ਕਦੇ ਇਹ ਦਰਾਜਾ ਖੁੱਲ ਕੇ ਬਾਹਰ ਨਹੀਂ ਨਿਕਲਦੀ ਸਾਹਮਣੇ ਮਾਰੇ ਨਾ ਸਾਡੀ ਕੋਈ ਧੀ ਪੈਣੇ ਨਿਕਲੇ ਬਾਹਰ ਆ ਵੀ ਇਹ ਕਿ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ ਬਿਲਕੁਲ ਟੋਰਨੈਂਟ ਨਹੀਂ ਹੋਗਾ ਜੀ ਠੀਕ ਹੈ ਨਹੀਂ ਸਰ ਮੈਂ ਜਿਹੜੀ ਗੱਲ ਕਹੀ ਆ